ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ, ਧੰਨ ਧੰਨ ਗੁਰੂ ਤੇਗ ਬਹਾਦਰ।
ਹਾਂਜੀ, ਅੱਜ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਵਾ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਜਿਹੜੇ ਕੀਤੇ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ। ਇਹਨਾਂ ਨਗਰ ਕੀਰਤਨਾਂ ਦੀ ਜਿਹੜੀ ਅਗਵਾਈ ਆ, ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ। ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਹਾਂ। ਚਾਰ ਨਗਰ ਕੀਰਤਨ ਜਿਹੜੇ ਨੇ, ਉਹ ਇਸ ਜਿਹੜੇ 350 ਸਾਲਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੋਂ ਸ਼ੁਰੂ ਕੀਤੇ ਗਏ ਨੇ। ਇੱਥੋਂ ਅੱਜ ਜਿਹੜੇ ਚਾਲੇ ਪਏ ਨੇ, ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ। ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ ਬਟਾਲਾ, ਧਾਲੀਵਾਲ, ਮਹਿਤਾ ਚੌਂਕ, ਰਈਆ, ਜੰਡਿਆਲਾ ਤੇ ਅੰਮ੍ਰਿਤਸਰ ਪੜਾਅ ਸੀਗਾ। ਹੁਣ ਇੱਥੋਂ ਅਗਲੇ ਪੜਾਅ ਵਾਸਤੇ ਚਾਲੇ ਪਾਏ ਨੇ, ਜਿਹਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾਅ ਹੋਏਗਾ। ਇਸ ਤੋਂ ਉਪਰੰਤ ਨਵਾਂ ਸ਼ਹਿਰ, ਬੰਗਾ, ਬਲਾਚੌਰ ਰਾਹੀਂ ਇਹ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਆ, ਇਹ 22 ਤਰੀਕ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਏਗੀ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਸ਼ਹੀਦੀ ਦੇ ਦਿਹਾੜੇ ਤੇ?
ਪੰਜਾਬ ਸਰਕਾਰ, ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਆਵੇ, ਅਸੀਂ ਉਚਿਤ ਪ੍ਰਬੰਧ ਕੀਤੇ ਨੇ। ਉੱਥੇ ਰਹਿਣ ਵਾਸਤੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਹੈ, ਤਿੰਨ ਟੈਂਟ ਸਿਟੀ ਲਾਏ ਨੇ, ਜਿਹਦੇ ਵਿੱਚ 10,000 ਦੇ ਕਰੀਬ ਸੰਗਤ ਜਿਹੜੀ ਆ ਠਹਿਰਾਅ ਕਰ ਸਕਦੀ ਆ। ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ, ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ, ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ, ਉਹ ਨਹੀਂ ਆਉਂਦੀ।
ਹਾਂਜੀ, ਅੱਜ ਜਿਹੜਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਸਜਾਇਆ ਗਿਆ ਵਾ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਜਿਹੜੇ ਕੀਤੇ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ ਹੈ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ।
ਇਹਨਾਂ ਨਗਰ ਕੀਰਤਨਾਂ ਦੀ ਜਿਹੜੀ ਅਗਵਾਈ ਆ, ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ। ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਹਾਂ। ਚਾਰ ਨਗਰ ਕੀਰਤਨ ਜਿਹੜੇ ਨੇ ਉਹ ਇਸ ਜਿਹੜੇ 350 ਸਾਲਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੋਂ ਸ਼ੁਰੂ ਕੀਤੇ ਗਏ ਨੇ। ਇੱਥੋਂ ਅੱਜ ਜਿਹੜੇ ਚਾਲੇ ਪਏ ਨੇ, ਇਹ ਕੱਲ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ ਨਗਰ ਕੀਰਤਨ ਆਰੰਭ ਹੋਇਆ ਸੀਗਾ। ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ ਬਟਾਲਾ, ਧਾਲੀਵਾਲ, ਮਹਿਤਾ ਚੌਂਕ, ਰਈਆ, ਜੰਡਿਆਲਾ ਤੇ ਅੰਮ੍ਰਿਤਸਰ ਪੜਾਅ ਸੀਗਾ। ਹੁਣ ਇੱਥੋਂ ਅਗਲੇ ਪੜਾਅ ਵਾਸਤੇ ਚਾਲੇ ਪਾਏ ਨੇ, ਜਿਹਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾਅ ਹੋਏਗਾ। ਇਸ ਤੋਂ ਉਪਰੰਤ ਨਵਾਂ ਸ਼ਹਿਰ, ਬੰਗਾ, ਬਲਾਚੌਰ ਰਾਹੀਂ ਇਹ ਨਗਰ ਕੀਰਤਨ ਦੀ ਸਮਾਪਤੀ ਜਿਹੜੀ ਆ ਇਹ 22 ਤਰੀਕ ਸ਼ਾਮ ਨੂੰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਏਗੀ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਸ਼ਹੀਦੀ ਦੇ ਦਿਹਾੜੇ ਤੇ?
ਪੰਜਾਬ ਸਰਕਾਰ, ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਆਵੇ, ਅਸੀਂ ਉਚਿਤ ਪ੍ਰਬੰਧ ਕੀਤੇ ਨੇ। ਉੱਥੇ ਰਹਿਣ ਵਾਸਤੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਹੈ, ਤਿੰਨ ਟੈਂਟ ਸਿਟੀ ਲਾਏ ਨੇ, ਜਿਹਦੇ ਵਿੱਚ 10,000 ਦੇ ਕਰੀਬ ਸੰਗਤ ਜਿਹੜੀ ਆ ਠਹਿਰਾਅ ਕਰ ਸਕਦੀ ਆ। ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ, ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ, ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ ਉਹ ਨਹੀਂ ਆਉਂਦੀ।